ਇਸ ਪਿਆਰ ਵਿੱਚ ਮਿਲੇ ਹੋਏ ਧੋਖੇ ਤੋਂ ਦੁਖੀ ਹੋ ਕੇ ਭਰਥਹਰੀ ਰਾਜਾ ਰਾਜ ਭਾਗ ਛੱਡ ਕੇ ਸਾਧੂ ਬਣ ਗਿਆ। ਸਿਫਤੀ ਰਤਾ ਸਦ ਬੈਰਾਗੀ ਜੂਐ ਜਨਮ ਨ ਹਾਰੈ, ਕਹੋ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੈ।
ਫਿਰ ਛੇਵੇਂ ਪਾਤਸ਼ਾਹ ਜੀ ਨੇ ਪਿੰਡ ਦੀ ਸੰਗਤ ਦੇ ਕਹਿਣ ਤੇ ਸਿੱਧਾਂ ਨੂੰ ਪ੍ਰਗਟ ਕੀਤਾ।
ਇੱਕ ਦਿਨ ਇੱਕ ਸਾਧੂ ਇਸ ਨੂੰ ਮਿਲਿਆ। ਉਸ ਸਾਧੂ ਨੇ ਭਰਥਹਰ ਨੂੰ ਇੱਕ ਫਲ ਦਿੱਤਾ। ਵੇਸਵਾ ਨੇ ਸੋਚਿਆ, ਅਸੀਂ ਭਰਥਹਰ ਰਾਜੇ ਦੇ ਰਾਜ ਵਿੱਚ ਬਹੁਤ ਸੁਖੀ ਰਹਿ ਰਹੀਆਂ ਹਾਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਹੈ, ਕਿਉਂ ਨਾ ਮੈਂ ਇਹ ਫਲ ਉਸ ਨੂੰ ਜਾ ਕੇ ਦੇ ਦੇਵਾਂ। ਕਹੋ ਨਾਨਕ ਸੁਣ ਭਰਥਰ ਜੋਗੀ ਪਾਰ ਬ੍ਰਹਮ ਲਿਵ ਏਕਉ। ਹਿੰਦੁਸਤਾਨ ਦਾ ਭਰਮਣ ਕਰਨ ਲੱਗਿਆ। ਭਰਮਣ ਕਰਦਾ ਹੋਇਆ ਇਸ ਨਗਰ ਤਖਤੂਪੁਰੇ ਵਿਖੇ ਆ ਕੇ ਰਹਿਣ ਲੱਗਿਆ।
ਇਹ ਤਲਾਈ ਹੁੰਦੀ ਹੈ ਪੁਰਾਣੀ ਜੀ।
ਅੱਛਾ ਜੀ।
ਹਾਂ, ਇਹ ਚਮੜੀ ਦੇ ਰੋਗਾਂ ਤੋਂ ਇਸ਼ਨਾਨ ਕਰਦਾ ਗੁਰੂ ਨਾਨਕ ਨਾਲ ਸਿੱਧ ਗੋਸ਼ਟ ਹੋਈ ਵੀ ਹੈ।
ਸੁਣ ਭਰਥਰ ਨਾਨਕ ਕਹੈ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਆਪ ਜੀ ਨੂੰ ਭਰਥਰੀ ਜੀ ਦੇ ਸਥਾਨ ਤੇ ਲੈ ਕੇ ਜਾਵੇਗਾ। ਇਹ ਸਥਾਨ ਗੁਰਦੁਆਰਾ ਨਾਨਕਸਰ ਸਾਹਿਬ ਤਖਤੂਪੁਰਾ ਸਾਹਿਬ ਦੇ ਬਿਲਕੁਲ ਨੇੜੇ ਬਣਿਆ ਹੋਇਆ ਹੈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆਏ ਸਨ, ਉਸ ਸਮੇਂ ਭਰਥਰੀ ਵੀ ਇੱਥੇ ਬੈਠਾ ਹੋਇਆ ਸੀ। ਭਰਥਰੀ ਕੌਣ ਸੀ? ਉਜੈਨ ਦੇਸ਼ ਦਾ ਰਾਜਾ ਸੀ ਗੰਧਰਵ ਸੈਨ। ਗੰਧਰਵ ਸੈਨ ਦੇ ਦੋ ਪੁੱਤਰ ਸਨ। ਇੱਕ ਦਾ ਨਾਮ ਸੀ ਵਿਕਰਮਾਦਿੱਤ, ਦੂਸਰੇ ਦਾ ਨਾਮ ਸੀ ਭਰਥਹਰ। ਵਿਕਰਮਾਦਿੱਤ ਉਹ ਸੀ ਜਿਸ ਦੇ ਨਾਮ ਤੋਂ ਵਿਕਰਮੀ ਸੰਮਤ ਸ਼ੁਰੂ ਹੋਇਆ ਸੀਗਾ। ਜਿਸ ਤਰ੍ਹਾਂ ਹੁਣ ਨਾਨਕਸ਼ਾਹੀ ਸੰਮਤ ਚੱਲ ਰਿਹਾ ਹੈ, ਈਸਵੀ ਸੰਮਤ ਚੱਲ ਰਿਹਾ ਹੈ, ਇਸ ਤਰ੍ਹਾਂ ਇੱਕ ਵਿਕਰਮੀ ਸੰਮਤ ਹੈ। ਇਹ ਵਿਕਰਮੀ ਸੰਮਤ ਉਸ ਰਾਜਾ ਵਿਕਰਮਾਦਿੱਤ ਤੋਂ ਸ਼ੁਰੂ ਹੋਇਆ ਸੀਗਾ। ਭਰਥਹਰ ਨੂੰ ਭਰਥਰ ਵੀ ਕਿਹਾ ਜਾਂਦਾ ਹੈ ਤੇ ਭਰਥਰੀ ਵੀ ਕਹਿ ਦਿੰਦੇ ਹਨ। ਗੰਧਰਵ ਸੈਨ ਨੇ ਆਪਣਾ ਰਾਜ ਭਾਗ ਸਾਰਾ ਭਰਥਹਰ ਨੂੰ ਦੇ ਦਿੱਤਾ। ਭਰਥਹਰ ਰਾਜਾ ਬਹੁਤ ਧਰਮੀ ਰਾਜਾ ਸੀ। ਇਸ ਦੇ ਰਾਜ ਵਿੱਚ ਇਹਦੀ ਪਰਜਾ ਬਹੁਤ ਸੁਖੀ ਸੀ। ਅਮੀਰ ਗਰੀਬ ਸਾਰੇ ਤਰ੍ਹਾਂ ਦੇ ਲੋਕ ਇਸ ਦੇ ਰਾਜ ਭਾਗ ਵਿੱਚ ਬਹੁਤ ਸੁਖੀ ਸਨ। ਇੱਕ ਦਿਨ ਇੱਕ ਸਾਧੂ ਇਸ ਨੂੰ ਮਿਲਿਆ। ਉਸ ਸਾਧੂ ਨੇ ਭਰਥਹਰ ਨੂੰ ਇੱਕ ਫਲ ਦਿੱਤਾ। ਭਰਥਹਰ ਨੂੰ ਕਹਿਣ ਲੱਗਿਆ, ਇਹ ਫਲ ਤੂੰ ਖਾ ਲੈ, ਤੂੰ ਸਦਾ ਹੀ ਜਵਾਨ ਰਹੇਗਾ ਤੇ ਅਮਰ ਰਹੇਗਾ। ਭਰਥਹਰ ਨੇ ਸਵਾਲ ਕੀਤਾ ਕਿ ਤੁਸੀਂ ਮੈਨੂੰ ਇਹ ਫਲ ਕਿਉਂ ਦੇ ਰਹੇ ਹੋ? ਤਾਂ ਸਾਧੂ ਨੇ ਕਿਹਾ, ਤੇਰੇ ਰਾਜ ਭਾਗ ਦੇ ਵਿੱਚ ਪਰਜਾ ਬਹੁਤ ਸੁਖੀ ਹੈ, ਸਾਰੇ ਲੋਕ ਬਹੁਤ ਸੁਖੀ ਹਨ। ਇਸ ਗੱਲ ਤੋਂ ਖੁਸ਼ ਹੋ ਕੇ ਮੈਂ ਤੈਨੂੰ ਇਹ ਫਲ ਦੇ ਰਿਹਾ ਹਾਂ ਤੇ ਜੇ ਤੂੰ ਇਹ ਫਲ ਖਾ ਲਵੇਂਗਾ, ਤੂੰ ਸਦਾ ਹੀ ਜਵਾਨ ਰਹੇਗਾ ਤੇ ਤੇਰੇ ਰਾਜ ਭਾਗ ਦੇ ਵਿੱਚ ਪਰਜਾ ਹੁਣ ਵੀ ਬਹੁਤ ਸੁਖੀ ਹੈ ਤੇ ਹਮੇਸ਼ਾ ਹੀ ਸੁਖੀ ਰਹੂਗੀ।
ਭਰਥਹਰ ਨੇ ਉਹ ਫਲ ਪ੍ਰਾਪਤ ਕੀਤਾ, ਮਹਿਲ ਵਿੱਚ ਗਿਆ, ਆਪਣੀ ਰਾਣੀ ਜਿਸ ਨੂੰ ਉਹ ਸਭ ਤੋਂ ਵੱਧ ਪਿਆਰ ਕਰਦਾ ਸੀ, ਉਸ ਰਾਣੀ ਨੂੰ ਉਹ ਫਲ ਦੇ ਦਿੱਤਾ ਅਤੇ ਰਾਣੀ ਨੂੰ ਦੱਸਿਆ ਕਿ ਇਹ ਫਲ ਮੈਨੂੰ ਕਿਸੇ ਸਾਧੂ ਨੇ ਦਿੱਤਾ ਹੈ। ਉਸਨੇ ਕਿਹਾ ਵੀ ਜੇ ਤੂੰ ਇਹਨੂੰ ਖਾ ਲਵੇਂਗਾ ਤੂੰ ਅਮਰ ਹੋ ਜਾਏਗਾ ਤੇ ਸਦਾ ਹੀ ਜਵਾਨ ਰਹੇਗਾ, ਤੇ ਮੈਂ ਤੈਨੂੰ ਸਭ ਤੋਂ ਵੱਧ ਪਿਆਰ ਕਰਦਾ ਹਾਂ, ਇਸ ਕਰਕੇ ਤੂੰ ਇਹ ਫਲ ਖਾ ਲੈ, ਤੂੰ ਸਦਾ ਹੀ ਜਵਾਨ ਰਹੇਂਗੀ ਤੇ ਅਮਰ ਹੋ ਜਾਏਂਗੀ। ਰਾਣੀ ਨੇ ਉਹ ਫਲ ਪ੍ਰਾਪਤ ਕੀਤਾ, ਲੈ ਕੇ ਰੱਖ ਲਿਆ। ਭਰਥਹਰ ਰਾਜੇ ਦੇ ਦਰਬਾਰ ਵਿੱਚ ਇੱਕ ਦਰੋਗਾ ਸੈਨਾਪਤੀ ਸੀ। ਉਹ ਰਾਣੀ ਉਸ ਦਰੋਗੇ ਨੂੰ ਪਿਆਰ ਕਰਦੀ ਸੀ। ਰਾਜੇ ਤੋਂ ਚੋਰੀ ਉਸ ਦਰੋਗੇ ਦੇ ਨਾਲ ਉਹਦੇ ਸੰਬੰਧ ਸੀ ਤੇ ਰਾਣੀ ਨੇ ਸੋਚਿਆ ਕਿਉਂ ਨਾ ਮੈਂ ਇਹ ਫਲ ਉਸ ਦਰੋਗੇ ਨੂੰ ਦੇ ਦੇਵਾਂ ਜਿਹਨੂੰ ਮੈਂ ਪਿਆਰ ਕਰਦੀ ਹਾਂ, ਤੇ ਉਹ ਖਾ ਲੂਗਾ ਤੇ ਉਹ ਸਦਾ ਹੀ ਜਵਾਨ ਰਹੂਗਾ। ਰਾਣੀ ਨੇ ਉਹ ਫਲ ਦਰੋਗੇ ਨੂੰ ਦੇ ਦਿੱਤਾ। ਦਰੋਗੇ ਨੇ ਉਹ ਫਲ ਲਿਆ, ਵਾਪਸ ਆਪਣੇ ਘਰ ਗਿਆ। ਘਰ ਜਾਣ ਤੋਂ ਬਾਅਦ ਉਹ ਇੱਕ ਬੇਸਵਾ ਦੇ ਚੁਬਾਰੇ ਤੇ ਗਿਆ, ਕਿਉਂਕਿ ਉਹ ਦਰੋਗਾ ਬੇਸਵਾ ਨੂੰ ਪਿਆਰ ਕਰਦਾ ਸੀ। ਰਾਣੀ ਨਾਲ ਸਿਰਫ ਉਹ ਆਪਣਾ ਸਮਾਂ ਗੁਜ਼ਾਰਦਾ ਸੀ, ਪਰ ਦਿਲੋਂ ਪਿਆਰ ਉਹ ਬੇਸਵਾ ਨੂੰ ਕਰਦਾ ਸੀ। ਉਹਨੇ ਉਹ ਫਲ ਬੇਸਵਾ ਨੂੰ ਦੇ ਦਿੱਤਾ। ਵੇਸਵਾ ਨੂੰ ਇਹ ਗੱਲ ਦੱਸੀ ਕਿ ਜੇ ਤੂੰ ਇਹ ਫਲ ਖਾ ਲਵੇਂਗੀ ਤਾਂ ਤੂੰ ਜਵਾਨ ਰਹੇਂਗੀ ਤੇ ਅਮਰ ਹੋ ਜਾਏਂਗੀ। ਬੇਸਵਾ ਨੇ ਉਹ ਫਲ ਲੈ ਕੇ ਰੱਖ ਲਿਆ ਤੇ ਸੋਚਣ ਲੱਗੀ, ਮੈਂ ਤਾਂ ਪਹਿਲਾਂ ਹੀ ਇਸ ਤਰ੍ਹਾਂ ਦਾ ਜੀਵਨ ਬਤੀਤ ਕਰਦੀ ਹਾਂ ਜਿਸ ਨੂੰ ਸਮਾਜ ਦੇ ਵਿੱਚ ਦੁਰਕਾਰਿਆ ਜਾ ਰਿਹਾ ਹੈ। ਮੈਂ ਤਾਂ ਚਾਹੁੰਦੀ ਹਾਂ ਕਿ ਮੈਂ ਛੇਤੀ ਮਰਾਂ ਤੇ ਮੇਰੀ ਇਸ ਜੂਨ ਦੇ ਵਿੱਚੋਂ ਮੇਰੀ ਜਾਨ ਛੁੱਟ ਜਾਏ। ਵੇਸਵਾ ਨੇ ਸੋਚਿਆ, ਅਸੀਂ ਭਰਥਹਰ ਰਾਜੇ ਦੇ ਰਾਜ ਵਿੱਚ ਬਹੁਤ ਸੁਖੀ ਰਹਿ ਰਹੀਆਂ ਹਾਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਹੈ, ਕਿਉਂ ਨਾ ਮੈਂ ਇਹ ਫਲ ਉਸ ਨੂੰ ਜਾ ਕੇ ਦੇ ਦੇਵਾਂ। ਅਗਲੇ ਦਿਨ ਵੇਸਵਾ ਉਹੀ ਫਲ ਲੈ ਕੇ ਭਰਥਹਰ ਰਾਜੇ ਦੇ ਦਰਬਾਰ ਵਿੱਚ ਪਹੁੰਚੀ। ਭਰਥਹਰ ਰਾਜੇ ਨੂੰ ਫਲ ਦੇ ਕੇ ਦੱਸਿਆ ਕਿ ਜੇ ਤੂੰ ਇਹਨੂੰ ਖਾ ਲਵੇਂਗਾ ਤੂੰ ਅਮਰ ਹੋ ਜਾਏਗਾ ਤੇ ਸਦਾ ਹੀ ਜਵਾਨ ਰਹੇਗਾ। ਭਰਥਹਰ ਰਾਜੇ ਨੇ ਫਲ ਪ੍ਰਾਪਤ ਕੀਤਾ, ਸੋਚਾਂ ਵਿੱਚ ਪੈ ਗਿਆ। ਬੜਾ ਅਚੰਭਿਤ ਹੋਇਆ ਕਿ ਇਹ ਤਾਂ ਉਹੀ ਫਲ ਹੈ ਜਿਹੜਾ ਮੈਨੂੰ ਸਾਧੂ ਨੇ ਦਿੱਤਾ ਸੀ, ਅੱਜ ਇਹ ਬੇਸਵਾ ਕਿਵੇਂ ਲੈ ਕੇ ਆਈ? ਰਾਜੇ ਨੇ ਬੇਸਵਾ ਨੂੰ ਸਖਤੀ ਨਾਲ ਪੁੱਛਿਆ, ਤੈਨੂੰ ਫਲ ਕਿੱਥੋਂ ਪ੍ਰਾਪਤ ਹੋਇਆ? ਤਾਂ ਬੇਸਵਾ ਨੇ ਸਾਰੀ ਗੱਲ ਦੱਸੀ ਕਿ ਤੇਰੇ ਦਰਬਾਰ ਦਾ ਜਿਹੜਾ ਦਰੋਗਾ ਹੈ, ਸੈਨਾਪਤੀ ਹੈ, ਉਹ ਮੇਰੇ ਕੋਲ ਆਉਂਦਾ ਹੈ ਤੇ ਉਸ ਨੇ ਮੈਨੂੰ ਇਹ ਫਲ ਦਿੱਤਾ। ਸੈਨਾਪਤੀ ਨੂੰ ਤਲਬ ਕੀਤਾ ਗਿਆ। ਜਦੋਂ ਸਖਤਾਈ ਨਾਲ ਸੈਨਾਪਤੀ ਕੋਲੋਂ ਪੁੱਛਿਆ ਤਾਂ ਉਸਨੇ ਸਾਰੀ ਗੱਲ ਦੱਸ ਦਿੱਤੀ ਕਿ ਤੇਰੀ ਸਭ ਤੋਂ ਵੱਧ ਪਿਆਰੀ ਰਾਣੀ ਨੇ ਮੈਨੂੰ ਇਹ ਫਲ ਦਿੱਤਾ ਹੈ ਜੋ ਕਿ ਮੇਰੇ ਤੇ ਮੋਹਿਤ ਹੈ। ਭਰਥਰੀ ਰਾਜੇ ਨੇ ਰਾਣੀ ਨੂੰ ਤਲਬ ਕੀਤਾ। ਰਾਣੀ ਨੂੰ ਸਾਰੀ ਗੱਲ ਪੁੱਛੀ। ਰਾਣੀ ਨੇ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ। ਇਸ ਪਿਆਰ ਵਿੱਚ ਮਿਲੇ ਹੋਏ ਧੋਖੇ ਤੋਂ ਦੁਖੀ ਹੋ ਕੇ ਭਰਥਹਰੀ ਰਾਜਾ ਰਾਜ ਭਾਗ ਛੱਡ ਕੇ ਸਾਧੂ ਬਣ ਗਿਆ। ਹਿੰਦੁਸਤਾਨ ਦਾ ਭਰਮਣ ਕਰਨ ਲੱਗਿਆ। ਭਰਮਣ ਕਰਦਾ ਹੋਇਆ ਇਸ ਨਗਰ ਤਖਤੂਪੁਰੇ ਵਿਖੇ ਆ ਕੇ ਰਹਿਣ ਲੱਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆਪਣੀਆਂ ਉਦਾਸੀਆਂ ਦੌਰਾਨ ਇਸ ਪਾਸੇ ਵੱਲ ਨੂੰ ਆਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮੁਲਾਕਾਤ ਭਰਥਰੀ ਰਾਜੇ ਨਾਲ ਹੋਈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਰਥਰ ਨੂੰ ਸੰਬੋਧਨ ਕਰਦਿਆਂ ਹੋਇਆਂ ਗੁਰਬਾਣੀ ਦੇ ਵਿੱਚ ਤਿੰਨ ਸ਼ਬਦ ਉਚਾਰਨ ਕੀਤੇ, ਜੋ ਕਿ ਇਸ ਪ੍ਰਕਾਰ ਹਨ। ਪਹਿਲਾ ਸ਼ਬਦ ਇਸ ਪ੍ਰਕਾਰ ਹੈ, ਆਸਾ ਮਹੱਲਾ ਪਹਿਲਾ। ਗੁਰ ਕਾ ਸ਼ਬਦ ਮਨੇ ਮਹਿ ਮੁੰਦਰਾ, ਖਿੰਥਾ ਖਿਮਾ ਹੰਢਾਵੋ। ਜੋ ਕਿਛ ਕਰੈ ਭਲਾ ਕਰ ਮਾਨੋ, ਸਹਜ ਜੋਗ ਨਿਧ ਪਾਵੋ। ਬਾਬਾ ਜੁਗਤਾ ਜੀਉ ਜੁਗੋ ਜੁਗ ਜੋਗੀ, ਪਰਮ ਤੰਤ ਮਹਿ ਜੋਗੰ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਰਹਾਉ। ਸਿਵ ਨਗਰੀ ਮਹਿ ਆਸਣ ਬੈਸੋ, ਕਲਪ ਤਿਆਗੀ ਬਾਦੰ। ਸਿੰਘੀ ਸ਼ਬਦ ਸਦਾ ਧੁਨ ਸੋਹੈ, ਅਹਨਸ ਪੂਰੈ ਨਾਦੰ। ਪਤ ਵਿਚਾਰ ਗਿਆਨ ਮਤ ਡੰਡਾ, ਵਰਤਮਾਨ ਵਿਭੂਤੰ। ਹਰ ਕੀਰਤ ਰਹਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ। ਕਹੋ ਨਾਨਕ ਸੁਣ ਭਰਥਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਦੂਸਰਾ ਸ਼ਬਦ ਹੈ ਆਸਾ ਮਹੱਲਾ ਪਹਿਲਾ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਕਰ ਕਰਣੀ ਕਸ ਪਾਈਐ। ਭਾਠੀ ਭਵਨ ਪ੍ਰੇਮ ਕਾ ਪੋਚਾ, ਇਤ ਰਸ ਅਮਿਓ ਚੁਆਈਐ। ਬਾਬਾ ਮਨ ਮਤਵਾਰੋ ਨਾਮ ਰਸ ਪੀਵੈ, ਸਹਜ ਰੰਗ ਰਚ ਰਹਿਆ। ਅਹਨਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਹਿਆ। ਰਹਾਉ। ਪੂਰਾ ਸਾਚ ਪਿਆਲਾ ਸਹਜੇ ਤਿਸੈ ਪੀਆਏ, ਜਾ ਕੋ ਨਦਰ ਕਰੇ। ਅੰਮ੍ਰਿਤ ਕਾ ਵਾਪਾਰੀ ਹੋਵੈ, ਕਿਆ ਮਦ ਛੂਛੈ ਭਾਉ ਧਰੇ। ਗੁਰ ਕੀ ਸਾਖੀ ਅੰਮ੍ਰਿਤ ਬਾਣੀ, ਪੀਵਤ ਹੀ ਪ੍ਰਵਾਨ ਭਇਆ। ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬਿਕੁੰਠੈ ਕਰੈ ਕਿਆ। ਸਿਫਤੀ ਰਤਾ ਸਦ ਬੈਰਾਗੀ, ਜੂਐ ਜਨਮ ਨ ਹਾਰੈ। ਕਹੋ ਨਾਨਕ ਸੁਣ ਭਰਥਰ ਜੋਗੀ, ਖੀਵਾ ਅੰਮ੍ਰਿਤ ਧਾਰੈ। ਤੀਸਰਾ ਸ਼ਬਦ ਹੈ ਉਹ ਅਸ਼ਟਪਦੀਆਂ ਦੇ ਵਿੱਚ ਹੈ। ਉਸ ਦੇ ਵਿੱਚ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਰਥਰ ਜੋਗੀ ਦਾ ਜ਼ਿਕਰ ਕੀਤਾ ਹੈ। ਇਸ ਪ੍ਰਕਾਰ ਹੈ। ਰਾਗ ਆਸਾ ਮਹੱਲਾ ਪਹਿਲਾ, ਅਸ਼ਟਪਦੀਆਂ, ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਉਤਰ ਅਬਕਟ ਸਰਵਰ ਨਾਵੈ, ਬਕੈ ਨ ਬੋਲੇ ਹਰ ਗੁਣ ਗਾਵੈ। ਜਲ ਆਕਾਸੀ ਸੁਨ ਸਮਾਵੈ, ਰਸ ਸਤ ਝੋਲ ਮਹਾ ਰਸ ਪਾਵੈ। ਐਸਾ ਗਿਆਨ ਸੁਨਹੁ ਅਪ ਮੋਰੇ, ਭਰਪੁਰ ਧਾਰ ਰਹਿਆ ਸਭ ਠੌਰੇ। ਰਹਾਉ। ਸਚ ਬਰਤ ਨੇਮ ਨ ਕਾਲ ਸੰਤਾਵੈ, ਸਤਿਗੁਰ ਸ਼ਬਦ ਕ੍ਰੋਧ ਜਲਾਵੈ। ਗਗਨ ਨਿਵਾਸ ਸਮਾਧ ਲਗਾਵੈ, ਪਾਰਸ ਪਰਸ ਪਰਮ ਪਦ ਪਾਵੈ। ਸਚ ਮਨ ਕਾਰਨ ਤਤ ਬਿਲੋਵੈ, ਸੁਪਰ ਸਰਵਰ ਮੈਲ ਨ ਧੋਵੈ। ਜੈਸਿਓ ਰਾਤਾ ਤੈਸੋ ਹੋਵੈ, ਆਪੇ ਕਰਤਾ ਕਰੇ ਸੋ ਹੋਵੈ। ਗੁਰ ਹਿਵ ਸੀਤਲ ਅਗਨ ਬੁਝਾਵੈ, ਸੇਵਾ ਸੁਰਤ ਵਿਭੂਤ ਚੜਾਵੈ। ਦਰਸ਼ਨ ਆਪ ਸਹਿਜ ਘਰ ਆਵੈ, ਨਿਰਮਲ ਬਾਣੀ ਨਾਦ ਵਜਾਵੈ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮਜਨ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਣ ਹਾਰਾ। ਰਸ ਰਸਿਆ ਮਤ ਏਕੈ ਭਾਏ, ਤਖਤ ਨਿਵਾਸੀ ਪੰਚ ਸਮਾਏ। ਕਾਰ ਕਮਾਈ ਖਸਮ ਰਜਾਏ, ਅਵਗਤ ਨਾਥ ਨ ਲਖਿਆ ਜਾਏ। ਜਲ ਮਹਿ ਉਪਜੈ ਜਲ ਤੇ ਦੂਰ, ਜਲ ਮਹਿ ਜੋਤ ਰਹਿਆ ਭਰਪੂਰ, ਕਿਸ ਨੇੜੈ ਕਿਸ ਆਖਾ ਦੂਰ। ਨਿਤ ਗੁਣ ਗਾਵਾ ਦੇਖ ਹਦੂਰ, ਅੰਤਰ ਬਾਹਰ ਅਵਰ ਨ ਕੋਏ। ਜੋ ਤਿਸ ਭਾਵੈ ਸੋ ਫੁਨ ਹੋਏ। ਸੁਣ ਭਰਥਰ ਨਾਨਕ ਕਹੈ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਇਸ ਤੋਂ ਬਿਨਾਂ ਰਾਮਕਲੀ ਕੀ ਵਾਰ ਦੇ ਵਿੱਚ ਵੀ ਭਰਥਰ ਜੋਗੀ ਦਾ ਨਾਮ ਦਰਜ ਕੀਤਾ ਹੈ, ਇਸ ਪ੍ਰਕਾਰ ਹੈ। ਮਹੱਲਾ ਪਹਿਲਾ। ਸੋ ਬੈਰਾਗੀ ਚ ਉਲਟੇ ਬ੍ਰਹਮ, ਗਗਨ ਮੰਡਲ ਮਹਿ ਰੋਪੈ ਥੰਮ। ਅਹਨਸ ਅੰਤਰ ਰਹੈ ਧਿਆਨ, ਤੇ ਬੈਰਾਗੀ ਸਤ ਸਮਾਨ। ਬੋਲੇ ਭਰਥਰ ਸਤ ਸਰੂਪ, ਪਰਮ ਤੰਤ ਮਹਿ ਰੇਖ ਨ ਰੂਪ। ਇਸ ਦੇ ਨਾਲ ਹੀ ਸਵਈਏ ਮਹੱਲੇ ਪਹਿਲੇ ਕੇ ਵਿੱਚ ਭੱਟ ਕਲ ਜੀ ਭਰਥਰ ਜੀ ਦਾ ਜ਼ਿਕਰ ਇਸ ਪ੍ਰਕਾਰ ਕਰਦੇ ਹਨ। ਗੁਣ ਗਾਵੈ ਨਵਨਾਥ ਧੰਨ ਗੁਰ ਸਾਚ ਸਮਾਇਓ, ਮਾਧਾਤਾ ਗੁਣ ਰਵੈ ਜੇਨ ਚੱਕਰਵੈ ਕਹਾਇਓ। ਗੁਣ ਗਾਵੈ ਬਲਰਾਉ ਸਪਤ ਪਾਤਾਲ ਬਸੰਤੋ, ਭਰਥਰ ਗੁਣ ਉਚਰੈ ਸਦਾ ਗੁਰ ਸੰਗ ਰਹੰਤੋ। ਦੂਰਬਾ ਪਰੂਰੋ ਅੰਗਰੈ ਗੁਰ ਨਾਨਕ ਜਸ ਗਾਇਓ, ਕਬ ਕਲ ਸੋ ਜਸ ਨਾਨਕ ਗੁਰ ਘਟ ਘਟ ਸਹਿਜ ਸਮਾਇਓ। ਸੋ ਇਸ ਤਰ੍ਹਾਂ ਭਰਥਹਰ ਜੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਜਿਨ੍ਹਾਂ ਦਾ ਨਾਮ ਦਰਜ ਹੋ ਗਿਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣਾ ਰੂਪ ਦੇ ਦਿੱਤਾ ਹੈ। ਤੋ ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਭਰਥਹਰ ਜੋਗੀ ਸੀ ਜੋ, ਉਹ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸਿੱਖ ਬਣ ਗਿਆ ਤੇ ਬਾਅਦ ਵਿੱਚ ਭਰਥਹਰ ਜੀ ਨੇ ਸਿੱਖੀ ਦਾ ਪ੍ਰਚਾਰ ਵੀ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਆਪ ਜੀ ਨੂੰ ਭਰਥਹਰ ਜੀ ਦੇ ਸਥਾਨ ਦੇ ਦਰਸ਼ਨ ਕਰਾਵੇਗਾ। ਇੱਥੇ ਜੋ ਵੀ ਸੇਵਾਦਾਰ ਆਪਾਂ ਨੂੰ ਮਿਲਣਗੇ, ਆਪਾਂ ਉਹਨਾਂ ਦੇ ਨਾਲ ਵੀ ਫਤਿਹ ਦੀ ਸਾਂਝ ਕਰਾਂਗੇ, ਉਹਨਾਂ ਪਾਸੋਂ ਵੀ ਇਸ ਸਥਾਨ ਦੀ ਮਹੱਤਤਾ ਅਤੇ ਇਤਿਹਾਸ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਭਰਥਹਰ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਿੱਖ ਬਣ ਗਏ ਤੇ ਸਿੱਖੀ ਧਾਰਨ ਕਰ ਲਈ, ਪਰ ਆਪਾਂ ਇੱਥੇ ਦਰਸ਼ਨ ਕਰ ਰਹੇ ਹਾਂ ਕਿ ਭਰਥਹਰ ਜੀ ਦਾ ਇੱਥੇ ਇੱਕ ਬੁੱਤ ਬਣਿਆ ਹੋਇਆ ਹੈ। ਭਰਥਰ ਜੋਗੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣਾ ਸਿੱਖ ਬਣਾਇਆ, ਸਿੱਖ ਹੀ ਨਹੀਂ ਬਣਾਇਆ ਬਲਕਿ ਭਰਥਰ ਜੋਗੀ ਜੀ ਨੇ ਬਾਅਦ ਵਿੱਚ ਸਿੱਖੀ ਦਾ ਪ੍ਰਚਾਰ ਵੀ ਕੀਤਾ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਹੁਣ ਇੱਥੇ ਮੁੱਖ ਸੇਵਾਦਾਰ ਵਜੋਂ ਸੇਵਾ ਨਿਭਾ ਰਿਹਾ ਉਹ ਭਾਈ ਸਾਹਿਬ ਆਪਣੇ ਨਾਲ ਆ। ਆਪਾਂ ਇਹਨਾਂ ਦੇ ਨਾਲ ਫਤਿਹ ਦੀ ਸਾਂਝ ਕਰਦੇ ਹਾਂ, ਇਹਨਾਂ ਪਾਸੋਂ ਵੀ ਜਾਣਕਾਰੀ ਪ੍ਰਾਪਤ ਕਰਾਂਗੇ ਇਤਿਹਾਸ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਜਗਸੀਤ ਸਿੰਘ ਜੀ।
ਠੀਕ ਹੈ, ਆਪ ਜੀ ਦਾ ਇਹੀ ਨਗਰ ਇੱਥੋਂ ਦੇ ਜੰਮਪਲੋਂ?
ਹਾਂਜੀ। ਹਾਂਜੀ।
ਠੀਕ ਹੈ, ਆਪ ਜੀ ਨੂੰ ਇੱਥੇ ਸੇਵਾ ਕਰਦਿਆਂ ਕਿੰਨਾ ਸਮਾਂ ਹੋ ਗਿਆ?
ਪੱਚੀ ਸਾਲ ਹੋ ਗਏ।
ਪੱਚੀ ਸਾਲ ਤੋਂ ਤੁਸੀਂ ਇਸ ਸਥਾਨ ਤੇ ਸੇਵਾ ਨਿਭਾ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਇਸ ਸਥਾਨ ਦਾ ਇਤਿਹਾਸ ਕੀ ਹੈਗਾ ਆ?
ਇਹ ਤਲਾਈ ਹੁੰਦੀ ਹੈ ਪੁਰਾਣੀ ਜੀ।
ਅੱਛਾ ਜੀ।
ਹਾਂ, ਇਹ ਚਮੜੀ ਦੇ ਰੋਗਾਂ ਤੋਂ ਇਸ਼ਨਾਨ ਕਰਦਾ ਗੁਰੂ ਨਾਨਕ ਨੇ ਸਿੱਧ ਗੋਸ਼ਟ ਹੋਈ ਵੀ ਹੈ।
ਅੱਛਾ ਜੀ।
ਕੋਈ ਵੀ ਪੰਜ ਐਤਵਾਰ ਇਸ਼ਨਾਨ ਕਰ ਲਏ, ਚਮੜੀ ਦਾ ਕੋਈ ਰੋਗ ਹੋਵੇ ਠੀਕ ਹੋ ਜਾਂਦਾ।
ਇੱਥੇ ਆ ਕੇ ਇਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ?
ਹਾਂ। ਨਹੀਂ, ਹੈ ਨਹੀਂ ਜੀ, ਜਦੋਂ ਕੋਈ ਪ੍ਰੋਗਰਾਮ ਹੁੰਦਾ ਉਦੋਂ ਲਿਆਈਦਾ।
ਅੱਛਾ ਜੀ।
ਹਾਂ, ਲੈ ਲਓ।
ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹੋ ਜਦੋਂ ਸਮਾਗਮ ਹੁੰਦਾ ਉਸ ਵੇਲੇ?
ਹਾਂ ਜੀ। ਹਾਂ ਹਾਂ, ਮਾਘੀ ਵੇਲੇ ਨੇ ਬਾਬਿਆਂ ਦਾ ਦਿਨ ਮਨਾਉਂਦੇ ਆ।
ਅੱਛਾ ਜੀ।
ਹਾਂਜੀ।
ਉਸ ਤੋਂ ਬਿਨਾਂ ਨਹੀਂ ਇੱਥੇ?
ਉਹ ਤੋਂ ਬਿਨਾਂ ਨਹੀਂ।
ਤੇ ਫਿਰ ਇੱਥੇ ਜਿਹੜੇ ਨਿਸ਼ਾਨ ਸਾਹਿਬ ਲੱਗੇ ਹੋਏ ਆ, ਇਹ ਕਿਹੜੇ ਗੁਰੂ ਸਾਹਿਬ ਦੀ ਯਾਦ ਵਿੱਚ ਹਨ?
ਇਹ ਸ਼੍ਰੋਮਣੀ ਕਮੇਟੀ ਦੇ ਲਾਏ ਹੋਏ ਜੀ।
ਅੱਛਾ। ਇੱਕ
ਹਾਂਜੀ, ਇਹ ਤੇ ਸ਼੍ਰੋਮਣੀ ਕਮੇਟੀ ਦੀ ਗੋਲਕ ਆ ਇੱਧਰਲੇ ਪਾਸੇ, ਉੱਧਰਲੇ ਪਾਸੇ ਲੋਪੋ ਵਾਲੇ।
ਅੱਛਾ ਜੀ। ਅੱਛਾ ਜੀ।
ਹਾਂ, ਦੋ ਜਗ੍ਹਾ।
ਦੋ ਦੋ ਗੋਲਕ ਲੱਗੇ ਹੋਏ।
ਹਾਂਜੀ। ਹਾਂਜੀ ਹਾਂਜੀ।
ਤੇ ਪ੍ਰਬੰਧ ਇੱਥੋਂ ਦਾ ਕਿਹਨਾਂ ਕੋਲੇ ਹੈ?
ਕਿਹੜਾ?
ਜਿਹੜਾ ਇੱਥੋਂ ਦਾ ਪ੍ਰਬੰਧ ਹੈਗਾ ਵਾ?
ਅੱਧਾ ਸ਼੍ਰੋਮਣੀ ਕੋਲੇ ਆ ਇੱਧਰਲੇ ਪਾਸੇ ਦਾ, ਤੇ ਉੱਧਰਲੇ ਪਾਸੇ ਲੋਪੋ ਵਾਲਿਆਂ ਕੋਲੇ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਉੱਧਰ ਮੈਂ ਸੇਵਾ ਕਰਦਾ।
ਤੇ ਜਦੋਂ ਤੁਸੀਂ ਛੋਟੇ ਹੁੰਦੇ ਇੱਥੇ ਆਉਂਦੇ ਸੀ, ਉਦੋਂ ਇਹ ਸਥਾਨ ਇਵੇਂ ਹੀ ਸੀ ਜਾਂ ਕੁਝ ਹੋਰ ਤਰੀਕੇ ਦਾ ਸੀ?
ਹਾਂਜੀ। ਉਹ ਤਾਂ ਕੱਚੀ ਛਪੜੀ ਹੁੰਦੀ ਸੀ।
ਆਹ ਵਾਲੀ ਤੁਸੀਂ ਆਪਣੇ ਅੱਖੀਂ ਦੇਖਿਆ ਹੋਇਆ?
ਹਾਂਜੀ ਹਾਂਜੀ।
ਕੱਚਾ ਹੈ।
ਹਾਂ, ਕੱਚਾ ਹੁੰਦਾ ਸੀ, ਇੱਥੇ ਪਸ਼ੂ ਨਹਾਉਂਦੇ ਫਿਰਦੇ ਹੁੰਦੇ ਆ।
ਅੱਛਾ ਜੀ।
ਹਾਂ, ਇੱਕ ਕਮਰਾ ਹੀ ਸੀਗਾ ਬਸ ਸਾਡਾ ਹੀ ਗੱਲ।
ਅੱਛਾ ਜੀ। ਇਹ ਪੱਕਾ ਫਿਰ ਕਿਹੜੇ ਸੰਨ ਚ ਹੋਇਆ ਹੈ? ਠੀਕ ਆ।
ਉੱਨੀ ਸੌ ਇਕਾਨਵੇਂ।
ਜਿਸ ਤਰ੍ਹਾਂ ਭਰਥਰ ਜੋਗੀ ਤੇ ਗੋਪੀ ਚੰਦ ਜਿਹੜੇ ਇੱਥੇ ਬ- ਬੈਠੇ ਸੀਗੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੀ ਗੋਸ਼ਟ ਹੋਈ ਆ, ਉਹਨਾਂ ਤੋਂ ਬਾਅਦ ਚ ਉਹਨਾਂ ਦੇ ਕੋਈ ਚੇਲੇ ਵੀ ਇੱਥੇ ਰਹਿੰਦੇ ਹੈਗੇ ਆ ਜਾਂ ਨਹੀਂ?
ਹਾਂਜੀ। ਹਾਂਜੀ। ਨਹੀਂ, ਚੇਲੇ ਨੇ ਸੇਵਾਦਾਰ ਰਹਿੰਦੇ ਰਹੇ ਉਦੋਂ।
ਸੋ ਦਾਸ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਿੱਤਾ, ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ। ਗੁਰ ਪਿਆਰੀ ਸਾਧ ਸੰਗਤ ਜੀਓ, ਇਹ ਜਗ੍ਹਾ ਬਾਬਾ ਭਰਥਰੀ ਜੀ ਅਤੇ ਗੋਪੀ ਚੰਦ ਜੀ ਦਾ ਤਪ ਸਥਾਨ ਹੈ। ਇਸ ਜਗ੍ਹਾ ਗੁਰੂ ਨਾਨਕ ਦੇਵ ਜੀ ਬਾਬਾ ਗੋਪੀ ਚੰਦ ਅਤੇ ਭਰਥਰੀ ਜੀ ਨਾਲ ਗਿਆਨ ਗੋਸ਼ਟੀ ਹੋਈ ਅਤੇ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਨੂੰ ਚਿਰੰਜੀਵੀ ਰਹਿਣ ਦਾ ਉਪਦੇਸ਼ ਦਿੱਤਾ, ਕਿਹਾ ਤੁਸੀਂ ਸਮੇਂ-ਸਮੇਂ ਯਾਦ ਕਰਨ ਉੱਪਰ ਦਰਸ਼ਨ ਦਿੰਦੇ ਰਿਹਾ ਕਰੋਗੇ। ਫਿਰ ਛੇਵੇਂ ਪਾਤਸ਼ਾਹ ਜੀ ਨੇ ਪਿੰਡ ਦੀ ਸੰਗਤ ਦੇ ਕਹਿਣ ਤੇ ਸਿੱਧਾਂ ਨੂੰ ਪ੍ਰਗਟ ਕੀਤਾ ਅਤੇ ਬਚਨ ਦਿੱਤਾ ਕਿ ਕੋਈ ਦੁਖੀਆ ਸੱਚੇ ਦਿਲੋਂ ਆਪ ਜੀ ਨੂੰ ਮੰਨੇਗਾ ਤਾਂ ਉਸ ਦੇ ਸਾਰੇ ਦੁੱਖ ਕੱਟੇ ਜਾਇਆ ਕਰਨਗੇ। ਸੋ ਹੁਣ ਜੋ ਵੀ ਸੱਚੀ ਸ਼ਰਧਾ ਨਾਲ ਉਹਨਾਂ ਦੇ ਸਥਾਨ ਤੇ ਆਉਂਦਾ ਹੈ, ਉਸ ਦੇ ਸਾਰੇ ਦੁੱਖ ਦੂਰ ਹੁੰਦੇ ਹਨ। ਇਸ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਗਿਆਨ ਗੋਸ਼ਟੀ ਚੁਰਾਸੀ ਸਿੱਧਾਂ ਨਾਲ ਸੁਮੇਰ ਪਰਬਤ ਤੇ ਹੋਈ ਸੀ। ਇਹ ਜਗ੍ਹਾ ਪੁਰਾਤਨ ਸਾਧੂਆਂ ਸੰਤਾਂ ਦੀ ਜਗ੍ਹਾ ਹੈ। ਇਸ ਜਗ੍ਹਾ ਤੇ ਪਹਿਲਾਂ ਤੋਂ ਹੀ ਬਹੁਤ ਸਾਰੇ ਸਾਧੂ ਸੰਤ ਤਪੱਸਿਆ ਕਰਕੇ ਗਏ। ਇੱਥੇ ਬਹੁਤ ਭਾਰੀ ਝਿੜੀ ਹੋਇਆ ਕਰਦੀ ਸੀ ਤੇ ਇੱਥੇ ਹੀ ਬਹੁਤ ਸਮਾਂ ਗੋਪੀ ਚੰਦ ਜੀ ਤੇ ਭਰਥਰੀ ਜੀ ਨੇ ਤਪੱਸਿਆ ਕੀਤੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਬਾਬਾ ਭਰਥਰੀ ਨੂੰ ਕਬਲਾਪਤੀ ਜੂਨਾ ਰਾਜ ਦੀ ਬੇਟੀ ਨਾਲ ਸ਼ਾਦੀ ਕਰਾ ਕੇ ਇੱਥੇ ਰਹਿਣ ਲਈ ਕਹਿ ਕੇ ਗਏ ਸਨ ਤੇ ਹੁਣ ਉਹ ਇੱਥੇ ਗੁਪਤ ਰੂਪ ਵਿੱਚ ਰਹਿ ਰਹੇ ਸਨ। ਬਾਬਾ ਭਰਥਰੀ ਜੀ ਉਜੈਨ ਮੱਧ ਪ੍ਰਦੇਸ਼ ਦੇ ਰਾਜੇ ਸਨ ਤੇ ਰਾਜੇ ਗੰਧਰਵ ਸੈਨ ਦੇ ਪੁੱਤਰ ਸਨ ਤੇ ਧਰਮੀ ਰਾਜੇ ਬਿਕਰਮਜੀਤ ਦੇ ਭਾਈ ਸਨ। ਗੋਪੀ ਚੰਦ ਇਹਨਾਂ ਦਾ ਭਾਣਜਾ ਸੀ, ਜੋ ਕਿ ਤਿੰਨ ਸੌ ਸੱਠ ਰਾਣੀਆਂ ਛੱਡ ਕੇ ਆਪਣੀ ਮਾਤਾ ਮੈਨਾਵਤੀ ਦਾ ਹੁਕਮ ਮੰਨ ਕੇ ਰਾਜ ਭਾਗ ਤੇ ਰਾਣੀਆਂ ਤਿਆਗ ਕੇ ਸਿੱਧਾਂ ਵਿੱਚ ਜਾ ਸ਼ਾਮਲ ਹੋਏ।